ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs ਤੇ ਹੋਪ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲਓ ਜੀ, ਬੜੇ ਦਿਨਾਂ ਦੀ ਉਡੀਕ ਸੀ ਕਿ ਮੀਂਹ ਪੈ ਜੇ, ਮੀਂਹ ਪੈ ਜੇ, ਮੀਂਹ ਪੈ ਜੇ। ਫਾਈਨਲੀ ਅੱਜ ਮੀਂਹ ਪਿਆ ਔਰ ਇੰਨਾ ਰੱਜ ਕੇ ਮੀਂਹ ਪਿਆ ਨਾ, ਮੈਂ ਕਹਿੰਨੀ ਆ ਘੱਟੋ ਘੱਟ ਮੈਨੂੰ ਲੱਗਦਾ ਘੰਟਾ ਕੁ ਮੀਂਹ ਲਗਾਤਾਰ ਪੈਂਦਾ ਰਿਹਾ। ਔਰ ਇੰਨਾ ਮੀਂਹ ਪਿਆ ਕਿ ਮੈਂ ਕਹਿੰਦੀ ਕਿ ਸਾਡੇ ਤਾਂ ਸਾਰੀ ਸਕੂਲ ਦੀ ਗਰਾਊਂਡ ਐ ਕਿ ਪੂਲ ਬਣਿਆ ਪਿਆ ਸੀਗਾ।
ਆ ਜਾਓ।
ਓ ਮਾਈ ਗੋਡ, ਮੇਰੇ ਗੱਲਾਂ ਕਰਦੇ ਕਰਦੇ ਫਤਿਹ ਸਿੰਘ ਜੀ ਆ ਗਏ। ਹਾਂਜੀ ਦੱਸੋ।
ਕੀ?
ਹੂੰ ਫਤਿਹ ਸਿੰਘ ਮੈਨੂੰ ਲੈਣ ਆਏ ਨੇ ਕਿ ਬੁਟੀਕ 'ਚ ਬੈਠੀਏ, ਤੇ ਚਲੋ ਆਪਾਂ ਚੱਲਦੇ ਆਂ ਬੁਟੀਕ 'ਚ ਕਿਉਂਕਿ ਲਾਈਟ ਹੋਣੀ ਆਈ ਹੈ ਬਾਰਿਸ਼ ਕਰਕੇ। ਤੇ ਹੁਣ ਅਸੀਂ ਆਏ ਆਂ।
ਉਹ ਗਰਾਊਂਡ ਦੇਖਿਆ ਸੀ ਮੈਂ ਕਿੰਨਾ ਭਰ ਗਿਆ।
ਹੋਰ
ਮੈਂ ਤਾਂ ਝੂਲੇ ਝੂਲਣਾ ਸੀ, ਗਰਾਊਂਡ ਭਰ ਗਿਆ।
ਹੂੰ ਤੁਸੀਂ ਤਾਂ ਝੂਲੇ ਝੂਲਣੋਂ ਰਹਿੰਦੇ ਸੀ ਕਿਤੇ? ਸਫਾਈ ਚੱਲ ਰਹੀ ਹੈ ਬੁਟੀਕ 'ਚ।
ਆਂਦਾ ਮੰਮਾ ਕਿੰਨਾ ਸਾਫ਼ ਹੋ ਜਾਂਦਾ ਨਾ ਜਦੋਂ ਮੀਂਹ ਆਂਦਾ।
ਹਾਂ ਚਲੋ ਦਰਵਾਜ਼ਾ ਖੋਲੋ। ਹੂੰ ਮੇਰਾ welcome ਹੋ ਰਿਹਾ। ਅੱਜ ਸਵੇਰ ਦੀ ਸਫਾਈ ਵੀ ਨਹੀਂ ਕੀਤੀ।
ਲਾਈਟ ਹੀ ਨਹੀਂ ਹੈਗੀ ਇੱਧਰ ਕੋਈ। ਸਵੇਰੇ ਮੈਂ ਜੋਤ ਬੱਤੀ ਕਰਕੇ ਬੰਦਾ ਤੁਰ ਗਿਆ।
ਸਾਡੇ ਨਾ ਇੱਧਰ ਅਜੇ ਅਸੀਂ ਇਨਵਰਟਰ ਦਾ ਕਨੈਕਸ਼ਨ ਉਹ ਨਹੀਂ ਕਰਵਾਇਆ ਹੈਗਾ।
ਅਸੀਂ ਨਹੀਂ ਕਰਵਾਇਆ ਕਰਕੇ ਨਹੀਂ ਜਾਂਦੀ ਹੈ।
ਉਹ ਡੰਮੀ ਨੂੰ ਕੀ ਪਾ ਰੱਖਿਆ?
ਡੰਮੀ ਕੁੱਤਾ ਵਾ ਉਹ ਡੱਬਾ ਜੇ ਦੋਨੋਂ ਹਾਥ ਮੁਝੇ ਦੇ ਦੇ।
ਸਹੀ ਗੱਲ ਹੈ, ਡੰਮੀ ਨੂੰ ਦੇਖਿਓ ਉਹੀ ਬਣਾ ਰੱਖਿਆ ਯਾਰ।
ਫਤਿਹ ਨੋ ਕਿੱਦਾਂ
ਗੱਬਰ ਨੂੰ ਤਾਂ ਸਾਈਡ ਤੇ ਰੱਖੋ, ਕੁੜਤਾ ਦੇ ਕਿੱਡਾ ਸੋਹਣਾ ਬਣਿਆ ਹੋਇਆ ਨਾ।
ਕੁੱਤਾ ਕਿੱਥੇ ਭੈਣ ਦਾ ਹੈ?
ਲਓ ਜੀ ਦੇਖੋ ਕੁੜਤਾ ਕਿੰਨਾ ਪਿਆਰਾ ਬਣਿਆ ਹੋਇਆ ਏ। ਅਮਨ ਬਾਹਾਂ ਵਾਲੀ ਡੰਮੀ ਵੀ ਮਿਲਦੀ ਹੋਏਗੀ
ਬਾਂਹ ਵਾਲੀ ਉਹ ਮਿਲਦੀ ਦੂਜੀਆਂ ਰੈਡੀਮੇਡ ਸੂਟਾਂ ਵਾਸਤੇ।
ਹੋਰ ਹਨਾ, ਉਹਦੇ ਤੇ ਪਾ ਕੇ ਪੂਰੀ ਲੁੱਕ ਆਉਂਦੀ ਹੋਣੀ ਏ। ਆ ਜਦੋਂ ਲਾਈਟਾਂ ਚੱਲਦੀਆਂ ਨੇ ਇਹਦੇ ਚ ਬਲਿੰਕ ਜਾ।
ਫਤਿਹ ਉਧਰ ਗਿੱਲਾ, ਇੱਧਰ ਗਿੱਲਾ ਕਰ।
ਫਤਿਹ ਗਿੱਲਾ ਏ ਪੁੱਤ, ਤੁਹਾਨੂੰ ਦੇਖਦਾ ਨਹੀਂ ਪਿਆ ਥੱਲੇ ਵੀ ਗਿੱਲਾ ਏ, ਸੁੱਕ ਲੈਣ ਦੋ।
ਤੂੰ ਮਜ਼ਾਕ ਹੈ ਕੋਈ ਇਹ? ਕੋਲ ਆ ਗਿਆ ਉੱਤੇ ਕਰਕੇ ਤੇ ਕੈਮਰੇ ਥੱਲੇ ਦੇਖੋ।
ਇਹ ਕਹਿੰਦੇ ਜੀ ਉੱਪਰ ਵਾਲਾ ਪੱਖਾ ਨਹੀਂ ਨਾ ਹੈਗਾ, ਉੱਪਰ ਵਾਲਾ ਪੱਖਾ ਹੋਵੇ ਛੇਤੀ ਸੁੱਕ ਜਾਇਆ ਕਰੇ।
ਹੋਰ
ਅੱਜ ਹੀ ਰਾਤ ਦੇ ਮੈਨਿਊ ਚ ਬਣਾਣੇ ਨੇ ਗਾਈਜ਼ ਦਾਲ ਤੇ ਰਾਈਸ।
ਕੁਲਿੰਦਰ ਪੁੱਛ ਰਿਹਾ, ਕਹਿੰਦਾ ਕੀ ਬਣਾਇਆ?
ਹੁਣ ਭਾਜੀ ਨੂੰ ਕਿਹਾ ਹੁਣ ਤੇ ਕੁਛ ਨਹੀਂ ਬਣਾਇਆ, ਟੋਸਟ ਟੂਸਟ ਪਏ ਰਸ ਨਾਲ ਬਹੁਤ ਕੁਛ ਖਾਓ ਆ ਕੇ, ਖੁੱਲੇ ਪਏ ਨੇ ਕਹਿ।
ਬਣਾਉਂਦੇ ਆ ਮੈਂ ਕਿਹਾ। ਅਹ
ਤੇ ਭਾਜੀ ਨੂੰ ਕਹਿਣਾ ਕੁਛ ਖਾਣ ਦੇ।
ਉਹ ਰੋਜ਼ ਰੋਜ਼ ਕੀ ਜੀ ਕਰਦਾ ਬਾਹਰੋਂ ਖਾਣ ਨੂੰ।
ਇਹ ਤੇ ਹੈਗਾ ਜੀ ਨਹੀਂ ਕਰਦਾ ਨਾ ਘਰੇ ਕੋਈ ਸਬਜ਼ੀ ਖਾਣ ਨੂੰ ਜੀ ਕਰਦਾ, ਐਵੇਂ ਨਹੀਂ ਕਿ ਆਪਾਂ ਬਾਹਰੇ ਬਾਹਰੇ ਵੀ ਨਹੀਂ ਜੀ ਕਰਦਾ ਪਿਆ ਕੁਛ ਖਾਣ ਨੂੰ।
ਪਹਿਲਾਂ ਹੁੰਦਾ ਸੀ ਕਦੀ ਕਦੀ ਬੰਦਾ ਬਾਹਰ ਜਾਂਦਾ ਸੀ ਤੇ ਜੀ ਵੀ ਕਰਦਾ।
ਹੁਣ ਤੇ ਰੋਜ਼ ਵਾਲਾ ਕੰਮ ਹੋਇਆ ਪਿਆ। ਲੈ ਫਤਿਹ ਖਾ ਲੈ, ਉਹ ਤਾਂ ਨਾਨੀ ਲੈ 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 ਲੈ।
ਆਲੂ ਬੁਖਾਰਾ, ਆਲੂ ਬੁਖਾਰਾ। ਮੰਮਾ ਲੈ ਤੇ ਕਰੀ।
ਤੇ ਨਾਨੀ ਕਹਿ ਰਹੀ ਮੈਨੂੰ ਐਪਲ ਕੱਟ ਦੇ, ਤੇ ਮੈਂ ਕੱਟਿਆ ਅੱਧਾ ਅੱਧਾ ਕੱਟ ਦੇ ਅੱਧਾ, ਫਿਰ ਮੈਂ ਉਰੇ ਲੈਣ ਤਾਂ ਮੈਂ ਖਰਾਬ ਹੋ ਜਾਣਾ।
ਨਾਨੀ ਦਾ ਭੇਜ ਹੁੰਦਾ ਕਦੇ ਅੱਧਾ ਤੇ ਕਦੀ ਸਾਰਾ।
ਮੰਮਾ ਕਰੀਮ ਆਈ ਹੈ ਵੀਵਾ।
ਹੋਰ ਹੂੰ ਹੂੰ
ਫਤਿਹ ਲਾਈਟਾਂ ਕਾਹਤੋਂ ਚਲਾਤੀਆਂ ਇੰਨੀਆਂ?
ਹੋਰ ਪੁੱਤ ਬੰਦ ਕਰ।
ਲਾਈਟ ਹੈ।
ਆ ਦੇ ਹੁਣ ਬੰਦ ਹੋਇਆ, ਨਹੀਂ ਤਾਂ ਕੈਮਰੇ 'ਚ ਨਾ ਐ ਬਲਿੰਕ ਜਿਹਾ ਕਰੀ ਜਾਂਦਾ। ਚਲਾ ਗਿਆ ਨਹੀਂ ਟਿਊਸ਼ਨ?
ਹਾਂ ਚਲੋ।
ਅਮਨ ਕਸਟਮਰ ਆਇਆ ਬਾਹਰੇ। ਕਿਵੇਂ ਵੇਖ ਕੇ ਆਉਂਦੇ ਆ। ਹਾਂਜੀ ਭਾਈ ਕੀ ਚਾਹੀਦਾ?
ਸੂਟ।
ਕਿਹੜਾ ਸੂਟ?
ਭਾਈ ਤੁਸੀਂ ਕਿੱਧਰ ਲੰਘ ਗਏ ਸ਼ਾਪ ਤੋਂ?
ਤੁਸੀਂ ਗਾਂਹ ਕਿੱਧਰ ਜਾਈ ਜਾ ਰਹੇ ਹੋ? ਉੱਥੇ ਪੁੱਛ ਕੇ ਆਓ ਪਹਿਲਾਂ ਵੀ ਸੂਟ ਕਿਹੜਾ ਤੁਸੀਂ ਲੈਣਾ ਹੈਗਾ।
ਹਾਂਜੀ। ਅੱਛਾ ਉਹ ਗੁਰਜੀਤ ਕਾਲੇ ਵੀ ਕਹਿੰਦੇ ਸਾਨੂੰ ਨੀ ਕੋਈ ਪਤਾ ਹੈਗਾ।
ਉਹ ਅੱਗੇ ਟੋਰੀ ਕਰਕੇ।
ਨਾ ਪੁੱਤੂ
ਕਾਲੀ ਨੇ ਕਿਹਾ ਹੋਣਾ ਕੁਲਵਿੰਦਰ ਨੂੰ।
ਭਾਜੀ, ਬੰਦਾ ਕੋਲ ਖਲੋਤਾ ਤੁਹਾਡੇ ਤੇ ਉਹ ਕੁਝ ਪੁੱਛਣ ਦਿਆ ਤੁਹਾਨੂੰ, ਤੁਸੀਂ ਜਵਾਬ ਨਹੀਂ ਦੇ ਰਹੇ।
ਉਹ ਤੁਹਾਨੂੰ ਪੁੱਛਣ ਦਿਆ ਕੁਛ। ਕੀ ਪੁੱਛਣ ਦਿਆ ਭਲਾ ਉਹ?
ਘੁੰਮਣ ਜਾਣਾ ਹੈ।
ਨਹੀਂ, ਹੋਰ ਵੀ ਉਹਨੇ ਕੁਝ ਕਿਹਾ ਸੀ ਵੀ ਤਿੰਨ ਛੁੱਟੀਆਂ ਨੇ ਪਾਪਾ।
ਕਿੱਥੇ?
ਮਨਾਲੀ ਚੱਲੀਏ ਦੀਪਕ ਚਲੋ ਮਨਾਲੀ।
ਹੂੰ। ਦੀਪਕ ਅੰਕਲ ਨਾਲ ਮਨਾਲੀ ਕਿਉਂ ਜਾਵਾਂਗੇ ਆਪਾਂ? ਆਪਾਂ ਆਪਣੇ ਸਿਰ ਤੇ ਜਾਵਾਂਗੇ।
ਮਨਾਲੀ ਟਿੰਡੇ ਲੈਣ ਜਾਣਾ ਮੀਂਹ ਚ ਮਣ ਮਣ ਪੱਕੇ ਚ?
ਹਾਂ।
ਪਹਾੜਾਂ ਚ ਬਸਲਾ।
ਅੰਕਲ ਕਿਵੇਂ ਵੇਂਦਾ ਜਾਂਦਾ ਬਟੀਕਾ।
ਅੰਕਲ ਹਿੱਲ ਗਿਆ।
ਉਹਦਾ ਉਹਦਾ ਉਹ ਹੈ, ਪ੍ਰੀਤ ਦਾ ਡੈਡੀ ਹੈ ਉਹ।
ਨਹੀਂ ਨਹੀਂ ਨਹੀਂ।
ਪ੍ਰੀਤ ਦਾ ਡੈਡੀ ਸੀ ਉਹ।
ਉਹ ਹੈ ਪ੍ਰੀਤ ਦਾ ਡੈਡੀ ਉਹ।
ਕੌਣ ਪ੍ਰੀਤ? ਅੱਛਾ, ਉਹ ਪ੍ਰੀਤ ਡੈਡੀ, ਮੈਂ ਕਿਤੇ ਆ ਇਹਨੂੰ ਸੁਖਮਨ ਨੂੰ ਕਹਿੰਦੇ ਨੇ।
ਹਾਂ।
ਠੀਕ ਹੈ, ਠੀਕ ਹੈ। ਪ੍ਰੀਤ ਜਿਹੜਾ ਮੁੰਡਾ ਆਪਣੇ ਲੱਗਿਆ ਹੋਇਆ ਸੀ।
ਹੂੰ ਹੂੰ।
ਅੱਛਾ।
ਅੰਦਰ ਫਲੈਕਸ ਵਾਲੇ ਨੂੰ ਫਲੈਕਸ ਦੇ ਦੋ ਬਣਨ ਵਾਸਤੇ ਕਹਿ ਦੋ ਉਹਨੂੰ।
ਬਾਈ ਤਾਂ।
ਅਮਨ, ਚੱਲ ਚੱਲੀਏ ਕਿ ਇਦਾਂ ਹੀ ਕਰੀ ਜਾਣਾ ਇੱਕ ਦੂਜੇ ਨੂੰ?
ਐਦਾਂ ਕਰੀ ਚੱਲ ਚੱਲੀਏ, ਚੱਲ ਚੱਲੀਏ, ਜਾਣਾ ਹੈ ਨਹੀਂ।
ਚੱਲ।
ਚੱਲ ਪਰ ਵੀਡੀਓ ਸ਼ੂਟ ਕਰਨੀ, ਸੂਟ ਆਏ ਜਿਹੜੇ।
ਖੜ ਜਾ ਇੱਕ ਮਿੰਟ, ਖੜ ਜਾ। ਟਾਈਮ ਕੀ ਹੋਇਆ ਭਲਾ? ਪੰਜ ਪੰਦਰਾਂ ਹੋ ਗਏ। ਚੱਲੀਏ, ਤੋਰ ਬੂਹਾ ਖੋਲ। ਬੂਹਾ ਖੋਲੇਂਗੀ ਫਿਰ ਮੈਂ ਉੱਠ ਪੈਣੀ ਆ।
ਹੁਣ ਬੂਹਾ ਖੋਲਣਾ ਨਹੀਂ, ਬਸ ਖੋਲਣਾ ਹੁੰਦਾ ਨਹੀਂ।
ਤੂੰ ਇੱਥੇ ਮਸਕੇ ਲਾ ਪਾਪਾ ਨੂੰ। ਮੈਂ ਤੁਹਾਨੂੰ ਦੱਸਤਾ ਜੇ ਭਾਜੀ, ਕਿਤੇ ਹਾਂ ਹੂੰ ਨਾ ਕਰਿਓ ਜਾਣ ਨੂੰ। ਵੱਧ ਤੋਂ ਵੱਧ ਇੱਕ ਫਿਲਮ ਹੋ ਸਕਦੀ, ਜੇ ਕੋਈ ਚੱਜ ਦੀ ਲੱਗੀ ਦੇਖ ਲਓ।
ਨਾ ਪਾਪਾ।
ਕਹਿੰਦੇ ਚੱਲ ਮੇਰਾ ਪੁੱਤ, ਤੂੰ ਤਾਂ ਉੱਥੇ ਤਾਂ ਮਾਰ, ਕਹਿੰਦੇ ਫੋਰਨ ਦੇ ਵਿੱਚ ਬਲੈਕ ਟਿਕਟਾਂ ਮਿਲਦੀਆਂ ਕਹਿੰਦੇ।
ਬਾਹਰਲੇ ਮੁਲਕਾਂ 'ਚ ਚੱਲਣ ਦੀਆਂ, ਉਦੋਂ ਵੇਖ ਕੇ ਨਹੀਂ ਆਏ?
ਉੱਥੇ ਜਾ ਕੇ ਵੇਖ ਆਉਂਦੇ, ਇੰਗਲੈਂਡ ਜਾ ਕੇ ਵੇਖ ਆਉਂਦੇ।
ਰਾਜੂ ਹੁਣੀ ਵੇਖ ਕੇ ਤੇ ਆਏ ਨੇ। ਸਹੀ ਗੱਲ ਹੈ, ਇੰਗਲੈਂਡ 'ਚ ਇੱਕ ਵੇਖ ਆਉਂਦੇ ਆ, ਕਿੱਡੀ ਕੁ ਗੱਲ ਹੈ। ਲੈ ਹੋਰ ਫਿਰ ਅਸੀਂ ਲਿਖਾਂਗੇ ਇੰਗਲੈਂਡ ਜਾ ਕੇ ਫਿਲਮ ਵੇਖ, ਇੰਗਲੈਂਡ ਚੱਲੇ ਆ ਫਿਲਮ ਵੇਖਣ ਅਸੀਂ। ਹਾਂ, ਰੋਕ ਲਓ ਵੇ ਗੱਡੀ।
ਕੀ ਵੀਡੀਓ ਵਰਗਾ ਆਪਣਾ ਵੇਖ ਵੇਖਿਆ।
ਉਹ ਬਣਾ ਤੇ ਪਪਨਰ ਦਾ ਚੀਫ ਨੇ ਪਤਰ।
ਹੂੰ।
ਹਾਂ, ਸਾਡਾ ਹੋਰ ਕੁਝ ਮਿਲਣਾ ਮਿਲਿਆ, ਸਾਡੀ ਸੋਚਣੀ ਜ਼ਰੂਰ ਮਿਲਦੀ ਆ। ਭੈਣੇ, ਕੱਲ ਸੋਨੂ ਨੂੰ ਕਿਹਾ ਸੀ ਵੀ ਉਹਨਾਂ ਦੀ ਸ਼ਕਲ ਮਦਰ ਇਨ ਲਾਅ ਨਾਲ ਮਿਲਦੀ ਏ, ਤੇ ਮੈਂ ਆਖਾਂ ਵੀ ਉਹ ਦੀਦੀ ਨੂੰ ਪਤਾ ਹੀ ਨਹੀਂ ਸੀ। ਫਿਰ ਉਹਨਾਂ ਨੂੰ ਕਿਸੇ ਨੇ ਮੈਸੇਜ ਕੀਤਾ ਵੀ ਉਹ ਇਹਨਾਂ ਦੀ ਮਦਰ ਨੇ। ਫਾਈਨਲੀ ਆ ਚੁੱਕੇ ਅਸੀਂ ਕਿਚਨ ਦੇ ਵਿੱਚ ਤੇ ਅਮਨ ਲੱਗੀ ਦਾਲ ਧਰਨ ਛੋਲਿਆਂ ਦੀ, ਤੇ ਚੌਲ ਵੀ ਨਾਲ ਹੀ ਭਿਉਂਦੇ। ਬਸ ਮੈਂ ਧਰਦੀ ਆ ਮੈਂ ਉਹਨਾਂ ਨੂੰ ਬੈੱਡ ਤੇ ਚਾਦਰ।
ਚੌਲ ਖੜੇ ਖੜੇ ਜਿਹੇ ਬਣਾਈ, ਜੇ ਗਤਾਵਾ ਬਣ ਕੇ ਮੈਂ ਨਹੀਂ ਖਾਣੇ।
ਨਹੀਂ ਨਹੀਂ, ਖੜੇ ਖੜੇ ਬਣਾਵਾਂਗੇ, ਗਤਾਵਾ ਬਣਾਉਣੇ ਨਹੀਂ।
ਹਾਂ।
ਅੱਜ ਤੱਕ ਕਦੀ ਗਤਾਵਾ ਬਣੇ ਨੇ ਜਿਹੜੇ ਮੈਂ ਬਣਾਉਣੀ ਆ?
ਬਣ ਜਾਂਦੇ ਆ ਕਦੀ ਕਦੇ, ਸੋਨੂੰ ਨੇ ਕੱਲ ਬਣਾਏ ਹਨ।
ਸੋਨੂ ਨੇ ਕੱਲ, ਨਹੀਂ, ਉਹ ਤੇ ਫਿਰ ਕੁੱਕਰ 'ਚ ਸੀਟੀ ਮਰਾਈ, ਮੈਂ ਬਣਾਉਣੇ ਖੁੱਲੇ 'ਚ। ਪੰਜ ਵੀਹ ਹੋ ਗਿਆ ਸਾਨੂੰ ਉੱਥੇ ਸਲਾਹਾਂ ਕਰਦੀਆਂ ਕਰਦੀਆਂ ਨੂੰ। ਰਾਜੇ ਨੂੰ ਫੋਨ ਦਈ ਲਾਉਣ, ਰਾਜਾ ਚੁੱਕਣ ਨਹੀਂ ਦਿਆ ਹੁਣ ਮੇਰਾ ਫੋਨ।
ਬੜਾ ਜਿਹਾ ਕੁੱਤਾ।
ਤੂੰ ਕਿੱਥੇ ਜਾਣੀ? ਤੂੰ ਸੱਪ ਮਾਰਨ ਜਾਣਾ?
ਉੱਥੇ ਪੈਲੀ ਚ।
ਦੇਖ ਦੇਖ ਦੇਖ, ਕਿੱਥੇ ਕਿੱਥੇ ਸੀ, ਕਿੱਥੇ ਸੀ?
ਮਾਰ।
ਫਤਿਹ ਦੇ ਕਿ ਝੂਠੀਆਂ ਨਾ ਐ ਐ ਕਰਦਾ ਜਾਂਦੇ ਆ ਸੱਪ। ਪਿੱਛੇ ਮਣ ਮਣ ਪੱਕਾ ਪਾਣੀ ਖਲੋਤਾ, ਦਰਿਆ ਬਣਿਆ ਹੋਇਆ, ਰਿਵਰ ਬਣਿਆ ਹੋਇਆ। ਆਜੋ ਆਜੋ। ਬਸ ਆਹ ਕੰਮ ਹੁੰਦੇ ਸਾਰਾ ਦਿਨ, ਪੁੱਠੀਆਂ ਸਿੱਧੀਆਂ ਛਾਲਾਂ ਮਰਵਾ ਲਓ, ਹੋਰ ਕੋਈ ਕੰਮ ਨਹੀਂ ਆਉਂਦਾ ਹੈਗਾ।
ਨਾ ਨਾ ਕਰਦੇ ਦਾਲ ਧਰਤੀ ਅਸੀਂ। ਪਤੀਲਾ ਇੱਥੇ ਛੱਡ ਕੇ ਮੈਂ ਸੱਪ ਵੇਖਣ ਬਾਗੀ ਹਾਂ ਵੀ ਸੱਪ ਨਿਕਲ ਗਿਆ ਕਿਤੇ ਸੱਚੀ।
ਹਾਂ,
ਨਹੀਂ, ਧਨੀਆ ਪਾਉਣ ਨੂੰ ਜੀ ਕਰਦਾ ਦਾਲ 'ਚ, ਹਨਾ?
ਤੈਨੂੰ ਮਿਲਦਾ ਵਾਧੂ।
ਧਨੀਆ ਮਿਲਦਾ ਨਹੀਂ ਹੈਗਾ ਹਰਾ।
ਲੈ ਕਿਉਂ ਨਹੀਂ ਮਿਲਦਾ? ਬਥੇਰਾ ਮਿਲਦਾ ਏ।
ਹਾਏ ਹਾਏ, ਭਾਜੀ ਆਏ, ਮੰਗਾ ਹੀ ਲੈਂਦੀ ਆ ਮਾਸਾ ਕੁ ਧਨੀਆ ਹੀ।
ਚੇਤਾ ਹੀ ਨਹੀਂ ਤੇ ਇਹ ਨਹੀਂ ਪਤਾ ਦਾਲ ਧਰਨੀ ਕੀ ਹੈ, ਧਰਨੀ ਕੀ ਹੈ।
ਹੋਰ ਕੱਲ ਵਾਲੀ ਸਬਜ਼ੀ 'ਚ ਧਨੀਆ ਜ਼ਿਆਦਾ ਪਾਤਾ ਸੀ, ਉਹੀ ਆਈ ਜਾਏ ਮੂੰਹ ਥੱਲੇ ਜਿਹੜਾ ਸਾਬਤ ਧਨੀਆ ਪਾਇਆ ਸੀ ਤੁਸੀਂ। ਲੈ ਬੁਲਾ ਭਾਜੀ ਨੂੰ, ਚਾਹ ਪੀਏ।
ਉੱਥੇ ਜਾਣਾ ਪੈਣਾ ਮੇਰਾ।
ਚੱਲ ਫਿਰ ਜੇ ਉੱਥੇ ਤੁਰ ਗਿਆ ਫੇਰ ਨਹੀਂ ਆਇਆ ਜਾਣਾ ਇੱਧਰ।
ਹਾਂ,
ਹੋਰ ਭਾਜੀ ਨੂੰ ਕਹ ਇੱਥੇ ਹੀ ਆ ਜਾਓ। ਛੋਲਿਆਂ ਕੀ ਦਾਲ। ਨਹੀਂ, ਮੈਂ ਤੇ ਚਾਦਰ ਲਿਆਉਣੀ ਸੀ ਬੈੱਡ ਵਾਸਤੇ। ਪਹਿਲਾਂ ਚਾਹ ਪੁੰਨ ਲਾ, ਫੇਰ ਹੀ ਜਾਂਦੀ ਆ। ਪਹਿਲਾਂ ਮੈਂ ਮਿੱਠਾ ਵੀ ਚੈੱਕ ਕਰਾਂ।
ਬੁਲਾਵਾਂ ਹੁਣ ਉਹਨਾਂ ਨੂੰ ਤੇ
ਬੁਲਾ ਭਾਜੀ ਨੂੰ, ਕਹਿ ਕੇ ਉਰੇ ਹੀ ਆ ਕੇ ਪੀ ਲੋਗਾ, ਫਿਰ ਅਸੀਂ ਵੀ ਪੀ ਲਾਂਗੇ ਨਾਲ, ਨਹੀਂ ਤਾਂ ਫਿਰ ਸਾਡੇ ਕੋ ਕੀ
ਮੈਂ ਲਿਪਸਟਿਕ ਲਿਆਈ ਆ, ਕਿੱਥੇ ਰੱਖਤੀ ਆ ਅੜੀਏ? ਉਹ ਤਾਂ ਚੁੱਕ ਕੇ ਲਿਪਸਟਿਕ ਲਿਆਈ ਹਾਂ, ਘਰੇ ਜਾ ਕੇ ਲਾਣੀ ਆ।
ਪਤਾ ਨਹੀਂ ਮੈਨੂੰ। ਮੂੰਹ ਧੋਤਾ ਨਹੀਂ।
ਨਹੀਂ, ਮੈਂ ਨਹਾਤੀ ਆ ਸਵੇਰ ਦੀ।
ਹੂੰ, ਮਿੱਠਾ ਤੇ ਜਮਾਂ ਹੀ ਫਿੱਕਾ ਤੇ
ਥੋੜਾ ਜਿਹਾ ਪਾ ਲੈਣਾ ਤੇ ਦੁੱਧ ਲਿਆਉਣਾ ਪੈਸੇ।
ਪੱਤੀ ਤੇਜ਼ ਲੱਗਣ ਦੀ। ਉਹਨਾਂ ਨੂੰ ਕਰਾਂ ਫੋਨ ਉਹਨਾਂ ਨੂੰ ਮੈਂ?
ਲੋ ਚਲੋ ਕਰੋ।
ਅਮਨ ਹੁਰੀ ਨਾ ਬੁਟੀਕ 'ਚ ਬਹਿ ਗਏ ਨੇ ਤੇ ਮੈਂ ਇੱਧਰ ਚਾਹ ਬਣਾ ਕੇ ਰੱਖਤੀ ਹੈ ਵੀ ਮੈਂ ਕਿਹਾ ਆ ਜਾਓ ਇੱਧਰ ਆ ਕੇ ਚਾਹ ਪੀ ਲਓ। ਆਉਣ ਹੀ ਨਹੀਂ ਦੇ। ਜੇ ਉੱਧਰ ਤੁਰ ਗਏ ਨਾ, ਅੱਗੇ ਉੱਧਰ ਗਈਆਂ ਮਸਾਂ ਆਈਆਂ ਉੱਠ ਕੇ, ਚੱਲ ਨੀ ਚੱਲੀਏ, ਚੱਲ ਨੀ ਚੱਲੀਏ, ਜਾ ਕੇ ਦਾਲ ਧਰੀਏ, ਜਾ ਕੇ ਦਾਲ ਧਰੀਏ। ਕਰਦਿਆਂ ਕਰਾਂਦਿਆਂ ਨੂੰ ਛੇ ਵੱਜ ਗਏ ਸਾਨੂੰ।
ਮੈਂ ਸ਼ਿਵਾ ਜੀ ਦਾ ਮੈਸੇਜ ਆਈ ਜਾਂਦਾ।
ਹੈਲੋ, ਚਾਹ ਪੀ ਲਓ ਆ ਕੇ।
ਚਲੋ।
ਮੈਂ ਕਿਹਾ ਚਾਹ ਪੀ ਲਓ ਆ ਕੇ। ਹਾਂ ਲਓ ਜੀ, ਫੋਨ ਚੱਕ ਕੇ ਤੇ ਆਪਦੀਆਂ ਗੱਲਾਂ ਮਾਰਨ ਲੱਗੇ ਹੋਏ ਨੇ ਉਹ। ਤੇ ਇੱਕ ਪਾਸੇ ਦਾਲ ਰੱਖ ਕੇ ਇੱਕ ਪਾਸੇ ਮੈਂ ਚੌਲਾਂ ਦਾ ਪਾਣੀ ਰੱਖਤਾ, ਚੌਲ ਆਪਾਂ ਨੇ ਧੋ ਕੇ ਰੱਖਤੇ। ਹੁਣ ਦਿਲ ਚਾਹ ਦਾ ਨਾਂ ਲਿਆ ਤੇ ਹੁਣ ਢਿੱਡ 'ਚ ਦਰਦ ਹੋਣ ਲੱਗ ਗਈ। ਫਤਿਹ, ਉਨੀ ਦੇਰ ਤੱਕ ਆਪਾਂ ਚਾਦਰ ਵਿਛਾ ਦਈਏ ਨਾ, ਪਹਿਲਾਂ ਚਾਹ ਪੁੰਨ ਲਈਏ, ਹਨਾ?
ਹੂੰ।
ਤੇ ਫਤਿਹ ਨਾ ਕੱਲ ਡੌਗੀ ਨਾਲ ਬੜਾ ਖੁਸ਼ ਸੀ ਤੇ ਉਹ ਡੌਗੀ ਚਲਿਆ ਗਿਆ। ਸਾਡੇ ਕੋਲ ਰੋਕਿਆ ਪੁੱਤ। ਗਗਨ ਚਾਹ ਲੈ ਕੇ ਤੇ ਬੁਟੀਕ 'ਚ ਆ ਜਾ, ਤੇ ਆਪਾਂ ਬੁਟੀਕ 'ਚ ਹੀ ਚੱਲਦੇ ਆਂ। ਮੈਂ ਤਾਂ ਐਵੇਂ ਦੋ ਘੁੱਟਾਂ ਚਾਹ ਲੈਣੀ ਆ ਬਸ, ਵੀ ਮੇਰਾ ਹੁਣ ਮੂਡ ਨਹੀਂ ਹੋਣ ਡਿਆ ਚਾਹ ਪੀਣ ਦਾ ਵੀ ਮੈਂ ਚਾਹ ਪੀਵਾਂ। ਪਹਿਲਾਂ ਮੇਰਾ ਪੂਰਾ ਮੂਡ ਸੀ। ਹਾ ਹਾਏ ਰੱਬਾ, ਕੀ ਹੋ ਗਿਆ ਈ ਓ। ਅਮਨ ਨੇ ਵੀ ਚੌਲ ਭਿਓ ਤੇ ਮੈਂ ਵੀ ਭਿਉਂ ਤੇ, ਹਾਏ ਹਾਏ, ਹੁਣ ਕੀ ਕਰੀਏ ਇਹਨਾਂ ਦਾ? ਓਹੋ, ਪਤਾ ਹੀ ਨਹੀਂ ਲੱਗਿਆ, ਕਿੱਡੀ ਵੱਡੀ ਗਲਤੀ ਹੋ ਗਈ ਮੇਰੇ ਤੋਂ। ਮੈਂ ਆਖਾਂ ਦੋ ਦੋ ਕੌਲਿਆਂ 'ਚ ਚੌਲ ਕਿੰਨੇ ਰੱਖੇ ਨੇ, ਦਿਮਾਗ ਖਰਾਬ। ਦੱਸ ਹੁਣ ਜੇ ਫਰਿੱਜ 'ਚ ਰੱਖੇ ਤਾਂ ਖਰਾਬ ਹੋ ਜਾਣੇ ਨੇ। ਹਾਏ ਹਾਏ,
ਇਹ ਵੀ ਬਣਾ ਲਓ।
ਇੰਨੇ ਬਣਾ ਕੇ ਤੇ ਕਰਨੇ ਕੀ ਨੇ, ਕਿਹਨੂੰ ਦੇਣੇ ਇੰਨੇ? ਆ ਜਾ, ਜਾ ਕੇ ਇਹਨਾਂ ਨੂੰ ਗੁੱਡ ਨਿਊਜ਼ ਦਈਏ। ਕਮਾਲ ਹੋ ਗਈ ਯਾਰ। ਆ ਜਾ ਫਤਿਹ। ਫਤਿਹ, ਆ ਕੀ ਹੋ ਗਿਆ ਯਾਰ? ਹੈਂ, ਓਹੋ,
ਹੂੰ। ਪਰ ਮੈਂ ਤੁਸੀਂ ਬੋਲਿਓ ਨਾ ਕੁਛ, ਮੈਂ ਕਹੂੰਗਾ।
ਕੀ ਕਹੇਂਗਾ ਤੂੰ?
ਆਹ ਜਿਹੜਾ ਤੁਸੀਂ ਕੀਤਾ ਹੁਣ ਮੈਂ ਹੀ ਕਹੂੰਗਾ ਬਾਈ,
ਹੈਂ? ਜਾਓ। ਹਾਂਜੀ, ਇੱਧਰ
ਮੈਂ ਕਹੂੰਗਾ।
ਚੱਲ ਤੂੰ ਕੋਈ ਨੀ, ਤੁਸੀਂ ਕਹਿ ਲਿਓ, ਮੈਂ ਤੇ ਚਾਹ ਲਾ ਕੇ ਤੁਰ ਜਾਂਗਾ, ਮੈਨੂੰ ਇੱਥੇ ਰੋਕ ਦੇਣਾ ਹੁਣ। ਪਤਾ ਹੀ ਨਹੀਂ ਲੱਗਿਆ ਕਿ ਮੈਨੂੰ ਲੱਗਿਆ ਉਹ ਦਾਲ ਧੋਂਦੀ ਪਈ ਏ, ਮੈਂ ਕਿਤੇ ਦਾਲ ਧੋ ਰਹੀ ਏ।
ਮੈਂ ਉਹ ਵੀ ਫਿਰ ਰਹੀ ਹੈ ਬਾਹਰ।
ਮੈਨੂੰ ਕੀ ਪਤਾ ਸੀ ਵੀ ਚੌਲ ਭਿਉਂਤੇ ਨੇ। ਮੈਂ ਆਖਾਂ ਦੋ ਕੌਲਿਆਂ 'ਚ ਮੈਂ ਤੇ ਇੱਕੋ ਜਿਹੇ ਭਿਉਂਤੇ ਨੇ।
ਮੰਮਾ ਐ ਨਾ ਗੇਟ ਖੋਲਿਓ, ਉਹ ਦੇਖੋ ਉਹ ਫਿਰ ਰਹੀ ਹੈ।
ਕੋਈ ਨੀ ਲਾਡੋ, ਚੱਲ ਚੱਲ ਸਾਈਡ ਤੇ ਲਾਡੋ।
ਮੰਮਾ ਤੁਹਾਡੇ ਛਾਲਾਂ ਮਾਰ ਰਹੀ ਹੈ ਮੈਂ ਸਾਡੇ ਤੇ।
ਉਹ ਤੇ ਮਾਰਨ ਦੀ। ਲਾਡੋ ਚੱਲ। ਮੈਂ ਕੀ ਨਹੀਂ ਲਾਡੋ, ਲਾਡੋ ਚੱਲ ਬਾਹਰ, ਲਾਡੋ ਚੱਲ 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 ਮਨ ਪਰੇ ਹੋ।
ਮੈਂ ਕਹੂੰਗਾ ਮੈਂ।
ਹਾਂ ਹਾਂ, ਢਾਈ ਵਿਸਵਾ ਕਹਿ ਰਿਹਾ।
ਮੰਮਾ ਤੁਸੀਂ ਵੀ ਚੱਲ ਜਾਓ ਉੱਥੇ।
ਉਹ ਤੂੰ ਵੀ ਚੌਲ ਭਿਉਂ ਆਈ ਐ, ਮੈਂ ਤਾਂ ਦਾਲ ਧੋਂਦੀ, ਮੈਂ ਵੀ ਧੋ ਆਈ ਚੌਲ।
ਉਹ ਤਾਂ ਕਹਿੰਦਾ ਤੈਨੂੰ ਨੂੰ ਆਹ ਇੰਨੇ ਨੂੰ ਨਹੀਂ ਪਤਾ ਮੈਂ ਤਾਂ।
ਅਵੇ ਤੈਨੂੰ ਤੇ ਜਿਹੜਾ ਫਤਿਹ ਨੂੰ ਦਿੱਤਾ ਤੇ ਤੈਨੂੰ ਨਹੀਂ ਦਿੱਤਾ ਹੈ। ਲੱਗਾ ਮੈਨੇ ਫਿਰ ਮੇਰੇ ਨਾਲ ਕੀਸਦਾ ਹੋਇਆ ਇਹਨਾਂ ਦੇ। ਹੁਣ ਅਸੀਂ ਫੋਨ ਕੀਤਾ ਬੌਲੀ ਭੈਣ ਹੋਰਾਂ ਨੂੰ ਤੇ ਅੱਜ ਉਹਨਾਂ ਨੇ ਵੀ ਰੱਬ ਬੋਲੋ ਮਣ ਉਹੀ ਗੱਲ ਕਹਿੰਦੇ ਨੇ, ਖਾ- ਉਹਦੇ ਦਾਣੇ ਦਾਣੇ ਤੇ ਖਾਣ ਵਾਲੇ ਦਾ ਨਾਂ ਲਿਖਿਆ ਹੁੰਦਾ ਏ।
ਇਹ ਹਾਂ,
ਉਹਨਾਂ ਨੇ ਰੱਬ ਵੱਲੋਂ ਅੱਜ ਚੌਲ ਉਹ ਬਣਾਏ ਕਾਲੇ ਛੋਲੇ, ਉਹਨਾਂ ਦਾ ਵਧੀਆ ਕੰਬੀਨੇਸ਼ਨ ਬਣ ਗਿਆ। ਹੁਣ ਅਸੀਂ ਚੌਲ ਸਾਰੇ ਬਣਾ ਲੈਣ ਲੱਗੇ ਆ ਤੇ ਉਹਨਾਂ ਉਹ ਕਹਿੰਦੇ ਵੀ ਅਜੇ ਰੋਟੀਆਂ ਲਾਈਆਂ ਨਹੀਂ, ਆਖਿਆ ਲਾਇਓ ਵੀ ਨਾ, ਅੱਜ ਤੁਸੀਂ ਚੌਲ ਖਾਓ ਛੋਲਿਆਂ ਨਾਲ।
ਪਾਣੀ ਜ਼ਿਆਦਾ ਪਾ ਲਿਆ।
ਉਹ ਚੌਲ ਵੈਸੇ ਬਹੁਤ ਘੱਟ ਬਣਾਉਂਦੇ ਹਨਾ।
ਉਹ ਤਾਂ ਖਾਂਦੇ ਨਹੀਂ ਹੈਗੇ ਚੌਲ ਚਾਲ।
ਹਾਂ, ਅੱਜ ਅਸੀਂ ਉਹਨਾਂ ਨੂੰ ਚੌਲ ਖਵਾਉਣੇ ਆ ਛੋਲਿਆਂ ਦੇ ਨਾਲ, ਕਿਉਂਕਿ ਖਰਾਬ ਕਰਨ ਨਾਲ ਚੀਜ਼ ਚੰਗਾ ਕਿਸੇ ਦੇ ਮੂੰਹ 'ਚ ਪੈ ਜਾਵੇ।
ਥੋੜੇ ਜਿਹੇ
ਸਾਡੇ ਤਾਂ ਇਹ ਫਿਰ ਹੁਣ ਰੱਖ ਦੇਣੇ ਸੀ ਅਸੀਂ ਵੱਧ ਤੋਂ ਵੱਧ ਫਰਿੱਜ 'ਚ, ਸਵੇਰੇ ਬਣਾਉਂਦੇ, ਨਹੀਂ ਵੀ ਜੀ ਕਰਦਾ ਤਾਂ ਵੀ ਸਾਨੂੰ ਬਣਾਉਣੇ ਪੈਣੇ ਸੀ ਵੀ ਖਰਾਬ ਨਾ ਹੋਣ।
ਪਾਣੀ ਕੱਢ ਲਵਾਂ ਥੋੜਾ।
ਕੱਢਦੀ ਹਾਂ ਕੱਢਦੀ ਹਾਂ। ਮੈਂ ਤਾਂ ਬਸ ਇਸੇ ਭੁਲੇਖੇ 'ਚ ਰਹਿ ਗਈ ਵੀ ਅਮਨ ਦਾਲ ਦਈ ਧੋਣ, ਧੋਣ ਤੋਂ ਬਾਅਦ ਵੇਖੇ ਨੇ। ਪਾਣੀ ਚਾਹੀਦਾ ਹੀ ਗਰਮ ਦਾਲ ਲਈ?
ਗਰਮ ਦਾਲ ਤੇ ਪਹਿਲਾਂ ਦਾਲ ਚ ਵਾਧੂ ਪਾਣੀ ਮੈਨੂੰ ਲੱਗਦਾ।
ਚੱਲ ਰਹਿਣ ਦੇ ਫਿਰ।
ਮੈਂ ਤਾਂ ਚੌਲ ਪਾ ਕੇ ਭਾਂਡੇ ਹੱਥ ਮਾਰਦਾ ਜਾ।
ਫਤਿਹ ਸਿੰਘ ਤੇ ਤੁਰ ਗਿਆ ਪਹਿਲਾਂ ਹੀ ਖੇਡਣ।
ਠੀਕ ਆਹ ਤਾਂ ਅੰਦਰ ਵਿੰਗਾ ਜਿਹਾ ਹੀ ਹੋ ਗਿਆ ਬਰਨ ਵਾਲਾ। ਆਹ ਆ ਬਰਨਲ ਜਿਹਾ ਹੋਰ ਇਹ ਵੀ ਭਾਲਦਾ ਵੀ ਨੋਟ ਲਾਓ ਮੇਰੇ ਤੇ ਹੋਰ।
ਕੀ ਪਤਾ ਨਹੀਂ ਕਾਹਤੋਂ ਵਿੰਗਾ ਹੋ ਗਿਆ ਇਹ। ਇਹਨੇ ਵੀ ਸਾਡੇ ਵਾਂਗ ਦਾ ਮੂੰਹ ਬਣਾਇਆ।
ਹਾਂ, ਮੂੰਹ ਵਿੰਗਾ ਕੀਤਾ ਹੋਇਆ ਇਹਨੇ ਵੀ।
ਹੋਰ ਸੋਨੂ ਮੈਡਮ ਜੀ ਜਾ ਚੁੱਕੇ ਨੇ, ਹੁਣ ਉੱਥੇ ਫੋਨ ਕਰਨ ਦੀ ਬਹਿ ਕੇ। ਨਹੀਂ ਹੁਣ ਉਹਨੂੰ ਦੱਸ ਐਤਵਾਰ ਨੂੰ ਫੇਰ ਖੇਡਣ ਆਉਣਗੇ।
ਕਿਉਂ
ਆਹ ਫਿਰ ਉਹਨੇ ਸੋਮਵਾਰ ਸਕੂਲ ਨਹੀਂ ਜਾਣਾ।
ਉਹਨੂੰ ਉੱਥੋਂ ਕਾਹਤੋਂ ਨੀ ਫੜਦੇ ਵੈਨ ਵਾਲੇ ਉੱਥੋਂ ਸੰਗਰੂਰ ਤੋਂ?
ਕਿੱਥੇ? ਅਮਨ ਉੱਥੇ ਤਾਂ ਸਿਰਫ ਟੀਚਰਾਂ ਦੀ ਵੈਨ ਲੱਗੀ, ਉਹਨਾਂ ਨੂੰ ਐ ਸੀ ਵੀ ਇੱਥੋਂ ਹੀ ਹੈ ਦਮੂ, ਉਹਨਾਂ ਨੂੰ ਕਿਹੜਾ ਪਤਾ ਸੀ ਸੰਗਰੂਰ ਦੀ ਹੈ।
ਉਹ ਸਾਰੇ ਭੁਲੇਖੇ ਚ ਰਹਿ ਗਏ। ਆਹਾ ਦੇਖੀ
ਸਰ ਕਹਿੰਦੇ ਵੀ ਕੋਈ ਨਹੀਂ, ਕੋਈ ਐਮਰਜੈਂਸੀ ਪਿਆ ਕਰੇਗੀ, ਭੇਜ ਦਿਆ ਕਰਾਂਗੇ, ਪਰ ਸਾਨੂੰ ਐ ਸੀ ਵੀ ਇੱਥੋਂ ਕਿ ਉੱਥੇ ਇਕੱਲੇ ਸਟਾਫ ਦੀ ਵੈਨ ਆ, ਉੱਥੇ ਵੱਡੀ ਵੈਨ ਨਹੀਂ ਲੱਗੀ ਹੋਈ, ਤਾਂ ਕਰਕੇ। ਹਾਂਜੀ, ਤੁਹਾਡੀ ਟਿਊਸ਼ਨ ਕਿੱਦਾਂ ਰਹੀ? ਹੈ ਨਹੀਂ ਤਾਂ
ਓਕੇ ਰਹੀ ਓਕੇ।
ਇੰਨਾ ਔਖਾ ਕਾਹਤੋਂ ਹੁੰਦਾ ਮੈਂ ਭਾਂਡੇ ਧਵਾ ਦੇ। ਬੋਲਣਾ ਨਹੀਂ ਹੈਗਾ ਕਹਿੰਦਾ, ਮੂੰਹ ਅੱਗੇ ਉਂਗਲੀ ਰੱਖ ਲਓ ਕਹਿੰਦਾ।
ਗਾਇਸ, ਅਸੀਂ ਸੋਚਣ ਦੇ ਆ ਮੈਂ ਤੇ ਅਮਨ ਕੁਛ ਨਵਾਂ ਕਰਨ ਦੀ, ਕੋਈ ਪੋਡਕਾਸਟ ਚੈਨਲ ਬਣਾਈਏ। ਤੁਸੀਂ ਸਾਨੂੰ ਸਲਾਹ ਦਿਓ, ਬਣਾਉਣਾ ਚਾਹੀਦਾ?
ਕੀ ਕਰਨਾ ਚਾਹੀਦਾ ਹੁਣ ਨਵਾਂ ਕੁਛ?
ਗਾਇਸ ਸਾਨੂੰ ਪੁੱਛ ਲਈ, ਸੀਟੀ ਮਰਵਾਈ ਜਾਂਦੀ, ਸੁਣਦਾ ਹੋਣਾ ਉਹਨਾਂ ਨੂੰ ਕੁਛ ਵੀ ਜਿੱਦਾਂ ਪੋਡਕਾਸਟ ਹੀ ਬਣਦੇ, ਬਹਿ ਕੇ ਗੱਲਾਂ ਬਾਤਾਂ ਕਰਦੇ ਬੜੀਆਂ ਸੋਹਣੀਆਂ ਸੋਹਣੀਆਂ, ਇੰਟਰਵਿਊ ਜੀ ਜਿੱਦਾਂ ਹੁੰਦੀ ਹੈ।
ਸੁਣਦਾ ਹੋਣਾ ਏ।
ਅਸੀਂ ਸੋਚ ਰਹੇ ਵੀ ਅਸੀਂ ਉਦਾਂ ਚੈਨਲ ਬਣਾਈਏ ਤੇ ਉਦਾਂ ਅਸੀਂ ਮਤਲਬ ਜਿਹੜੇ ਵਧੀਆ ਵਧੀਆ ਟੌਪਿਕ ਹੁੰਦੇ, ਜਿਨ੍ਹਾਂ ਤੋਂ ਕੁਝ ਸਾਨੂੰ ਸਿੱਖਣ ਨੂੰ ਮਿਲੇ, ਤੇ ਉਹ ਟੌਪਿਕ ਤੇ ਆਪਾਂ ਗੱਲ ਕਰਿਆ ਕਰੀਏ। ਤੇ ਤੁਸੀਂ ਸਾਨੂੰ ਦੱਸੋ ਕਿ ਅਸੀਂ ਉਹ ਵਾਲਾ ਚੈਨਲ ਬਣਾਈਏ ਕਿ ਨਾ ਬਣਾਈਏ।
ਮੈਂ ਤਾਂ ਕਹਿੰਦਾ ਕੁਝ ਫਨੀ ਵੀ ਬਣਾਇਆ ਕਰੀ, ਪਰ ਫਨੀ ਜਦੋਂ ਅਸੀਂ ਮੱਚ ਜਾਂਦੇ ਫਿਰ ਤੁਹਾਡਾ ਦੋ ਦੋ ਦਿਨ ਫਨ ਫਨ ਬਣਦਾ ਹੀ,
ਫਨੀ ਜਿੱਦਣ ਅਸੀਂ ਸਾਡੀ ਲੜਾਈ ਲੜੂਈ ਹੋ ਗਈ ਤੇ ਫਿਰ ਪੰਗਾ, ਫਿਰ ਫਨੀ ਪੁਣਾ ਸਾਡੇ ਮੂੰਹ 'ਚ ਕਿੱਥੇ ਦਿਖਣਾ ਹੈ?
ਫਿਰ ਸਾਡਾ ਫਨ ਨਿਕਲਦਾ ਹੀ ਨਹੀਂ ਹੈਗਾ।
ਫਿਰ ਅਸੀਂ ਸਟੋਰੀਆਂ ਬਣਾ ਕਰਾਂਗੇ ਲੜਨ ਵਾਲੀਆਂ।
ਇਹਦੇ ਪਾਸੋਂ ਅਸੀਂ ਕੁਛ ਨਹੀਂ ਹੋਣ ਦੇਣਾ ਹੈਗਾ।
ਹੋਰ ਕੀ ਹੈ, ਇੱਕ ਤਾਂ ਅਸੀਂ ਪੋਡਕਾਸਟ ਸੋਚਦੇ ਆ, ਇੱਕ ਅਸੀਂ ਸੋਚਦੇ ਵੀ ਕੋਈ ਸਟੋਰੀ ਵਾਲਾ ਬਣਾ ਲਈਏ ਚੈਨਲ, ਚਾਹੇ ਚਲੋ ਨਾ ਨਵਾਂ ਬਣਾਈਏ, ਵੀ ਇੱਕ ਚੈਨਲ ਤੇ ਇੱਕ ਤੇ ਪਾ ਦਿਆ ਕਰੀਏ ਹਨਾ ਆਪਾਂ ਵੀਡੀਓਜ਼। ਤੇ ਤੁਸੀਂ ਸਾਨੂੰ ਦੱਸੋ ਵੀ ਸਟੋਰੀਆਂ ਬਣਾਇਆ ਕਰੀਏ ਕਿ ਜਾਂ ਆਹ ਪੋਡਕਾਸਟ ਵਾਲਾ ਚੈਨਲ ਬਣਾਈਏ। ਅਸੀਂ ਕਨਫਿਊਜ਼ ਆ ਇਹਦੇ ਵਿੱਚ, ਪਰ ਸਾਨੂੰ ਉਹਦੇ ਲਈ ਵੀ ਟਾਈਮ ਵੀ ਚਾਹੀਦਾ ਅਮਨ, ਵੀ ਫਿਕਸ ਆਪਾਂ ਨੇ ਹਨਾ ਉਹਦੇ ਵਾਸਤੇ ਵੀਡੀਓ ਪਾਣੀ ਪਾਣੀ ਏ। ਤੇ ਜੇ ਆਪਾਂ ਸਟੋਰੀਆਂ ਬਣਾਈਏ ਟੌਪਿਕ ਤੇ ਵਾਧੂ, ਬਾਕੀ ਤੁਸੀਂ ਸਾਰੇ ਜਣੇ ਹੈਗੇ ਸਾਨੂੰ ਆਈਡੀਆਜ਼ ਦੇਣ ਵਾਸਤੇ। ਮੈਂ ਕਿਤੇ ਫਤਿਹ ਆ ਗਿਆ। ਤੇ ਤੁਸੀਂ ਪਲੀਜ਼ ਸਾਰੇ ਇਸ ਗੱਲ ਤੇ ਗੌਰ ਕਰਕੇ ਨਾ ਸਾਨੂੰ ਜ਼ਰੂਰ ਦੱਸਿਓ, ਠੀਕ ਹੈ? ਪਰਨੀਤ ਕੁਛ ਨਹੀਂ ਬੋਲ ਰਿਹਾ ਵੀ ਮੈਂ ਹੀ ਕੋਈ ਆਈਡੀਆ ਦੇ ਦਾਂ।
ਲੂਣ ਦਾ ਵੀ ਖਾਲੀ ਹੋਈ ਲਿਆ ਫੜਾ, ਉਹ 'ਚ ਸਮਾਨ ਪਾਵਾਂ।
ਭਰ ਦੇ। ਨਾਲੇ ਬਬਲੀ ਘਰੇ ਚੌਲ ਦੇ ਕੇ ਆਉਂਦੇ, ਨਾਲੇ ਗੱਲਾਂ ਬਾਤਾਂ ਮਾਰ ਕੇ ਆਉਂਦੇ ਆ।
ਉਹ ਵਿਚਾਰੀ ਦਾ ਜੀ ਨਹੀਂ ਲੱਗਣ ਦਿਆ।
ਹਾਂ, ਤੁਹਾਨੂੰ ਦੱਸਿਆ ਸੀ ਨਾ, ਉਹ ਦੀਦੀ ਨੂੰ ਕਰੰਟ ਪੈ ਗਿਆ। ਕਰੰਟ ਕਰਕੇ ਨਾ ਵਿਚਾਰੀ ਟੈਨਸ਼ਨ ਲੈ ਗਈ, ਹੋ ਵੀ ਜਾਂਦੀ, ਖਾਸ ਕਰਕੇ ਜਦੋਂ ਬੱਚੇ ਬਾਹਰ ਹੋਣ ਉਦੋਂ ਜ਼ਿਆਦਾ ਟੈਨਸ਼ਨ ਹੋ ਜਾਂਦੀ ਹੈ। ਛੇਤੀ ਆ ਵੀ ਨਹੀਂ ਸਕਦੇ ਮਿਲਣ। ਕਰੰਟ ਪੈ ਵੀ ਜ਼ਿਆਦਾ ਗਿਆ। ਇਹਨਾਂ ਦਿਨਾਂ 'ਚ ਤਾਂ ਧਿਆਨ ਹੀ ਰੱਖਿਆ ਕਰੋ, ਮੀਂਹਾਂ ਦੇ ਦਿਨਾਂ 'ਚ।
ਹੋਰ ਅੱਜ ਕੋਠੇ ਲਾਈਟ ਹੈ ਨਹੀਂ, ਸੋਨੂੰ ਚੱਲੇ ਕੋਠੇ ਦਾ ਪਾਣੀ ਖੜਾ ਕੱਢ ਕੇ ਆਉਣਾ। ਮੈਂ ਕਿਹਾ ਰਹਿਣ ਦੇ ਭੈਣੇ, ਜੋੜ ਉੱਤੇ ਏਡਾ ਮੋਟਾ।
ਹੋਰ ਕੀ ਹੈ, ਸਾਡੇ ਵੀ ਜਦੋਂ ਦੇ ਮਿਸਤਰੀ ਲੱਗੇ ਨਾ ਜੀ ਉੱਪਰ ਤਾਰਾਂ ਤੂਰਾਂ ਇਦਾਂ ਹੀ ਨੇ ਤੇ ਡਰ ਲੱਗਦਾ ਬੜਾ। ਲਓ ਗਾਇਸ, ਭਾਂਡੇ ਮਾਂਜ ਕੇ ਚੌਲ ਆਪਣੇ ਰੱਖੇ ਹੋਏ ਨੇ ਤੇ ਚਲੋ ਉਦੋਂ ਬਾਅਦ ਆਪਣੀ ਡਿਊਟੀ ਖਤਮ।
ਆਟਾ ਹੈਗਾ, ਆਟਾ ਬਾਹਰ ਕੱਢ ਦੇ ਗਲੀ ਤੋਂ।
ਮੇਰੀ ਸਲਾਹ ਚੌਲ ਵੱਧ ਪਾ ਕੇ ਲੈ ਜਾਂਗੀਆਂ ਤੇ ਦਾਲ ਵੀ ਲੈ ਜਾਂਗੀਆਂ ਨਾਲ, ਉੱਥੇ ਰੋਟੀ ਵੀ ਖਾਵਾਂਗੇ।
ਉੱਥੇ ਖਾਵਾਂਗੇ। ਮੈਂ ਵੀਡੀਓ ਵੀ ਸ਼ੂਟ ਕਰਨੀ ਨਾ ਹਜੇ। ਮੈਂ ਤੜਕਾ ਲਾ ਕੇ ਚੱਲੀ ਆਂ।
ਹੈਂ, ਤੂੰ ਤੜਕਾ ਲਾ ਕੇ ਛੇਤੀ ਜਾ ਨਾ, ਲੂਣ ਮਿਰਚ ਪਾ ਜਾ ਤੜਕਾ ਲਾ ਕੇ, ਬਾਕੀ ਮੈਂ ਦਾਲ 'ਚ ਸੁੱਟ ਦਾਂਗੀ ਬਸ। ਕਿੰਨੇ ਕੁ ਟਾਈਮ ਲੱਗਣਾ ਐਡਿਟ ਤੇ ਉੱਥੇ ਜਾ ਕੇ ਕਰ ਲਈ ਹੈਂ?
ਐਡਿਟ ਕਰਨ ਦੀ ਲੋੜ ਨਹੀਂ ਪੈਣੀ, ਸਿੱਧੀ ਬਣਾਉਣੀ ਆ।
ਬਸ ਫਿਰ ਸਿੱਧੀ ਹੋਈ ਬਣਾ ਲਈ। ਪਰਨੀਤ, ਤੂੰ ਇੰਨਾ ਸ਼ਾਂਤ ਕਾਹਤੋਂ ਖੜਾ, ਕੁੱਟ ਕੇ ਭੇਜੂ ਸਰ ਨੇ ਤੈਨੂੰ? ਹੈਂ? ਪਰਨੀਤ ਨੇ ਇੰਨਾ ਮੂੰਹ ਭੈੜਾ ਬਣਾ ਰੱਖਿਆ ਨਾ ਵੀ ਜਿਵੇਂ ਕੁੱਟ ਕੇ ਭੇਜਿਆ ਹੁੰਦਾ ਸਰ ਨੇ। ਉਹ ਸਰ ਨਹੀਂ ਕੁੱਟਦੇ ਹੈਗੇ, ਨਾਲ ਹੁੰਦੇ ਨੇ। ਨਹੀਂ ਤਾਂ ਆਪਣੀ ਵੀਡੀਓ ਤਾਂ ਨਹੀਂ ਦੇਖਦੇ ਸਰ? ਆਪਣੀਆਂ ਵੀਡੀਓ ਤਾਂ ਨਹੀਂ ਦੇਖਦੇ ਸਰ? ਹਾਏ ਸੱਚੀ? ਹਾਂ, ਹਰਦੀਪ ਸਰ ਆਹ ਵਾਲੀ ਵੀਡੀਓ ਦੇਖਦੇ ਹੁੰਦੇ ਨੇ? ਤੇ ਦੱਸ ਦੇ ਕਿ ਮੈਂ ਪੁੱਛਾਂਗੀ ਸਰ ਨੂੰ ਵੀ ਤੁਸੀਂ ਦੇਖਦੇ ਸਾਡੇ ਵੈਸੇ ਤਾਂ ਆਲਮੋਸਟ ਸਾਰੇ ਹੀ ਦੇਖਦੇ ਨੇ, ਉਹ ਵੀ ਦੇਖਦੇ ਹੋਣਗੇ ਸਾਡਾ ਸਰਦਾਰ। ਅੱਛਾ, ਤੂੰ ਤੁਸੀਂ ਵੀ ਕਿਸੇ ਦੇ ਲਿਆਂਦੇ?
ਉਹ ਫਿਰ ਮੈਂ ਤਾਂ ਹੁਣ
ਏਦਾਂ ਹੀ ਪੋਲੇ ਪੋਲੇ ਸੁਣਾ ਤੇ ਛੇਤੀ ਵੀਡੀਓ ਬਣਾ।
ਚੋਰਾਂ ਨੂੰ ਮੋਰ ਪੈ ਗਈ। ਗਾਂ ਭੈਣ ਹੋਰਾਂ ਵੀ ਕਿਸੇ ਦੇ ਲਿਆਂਦੇ। ਹਾਂ, ਤਾਂ ਕੀ ਗੱਲਾਂ ਕਰਨੀਆਂ ਨੇ, ਕੀ ਗੱਲਾਂ ਕਰਨੀਆਂ ਜਿਹੜੀਆਂ ਵੀਡੀਓ 'ਚ ਨਹੀਂ ਹੁੰਦੀਆਂ?
ਅਮਰੂਦ ਚੀਰ ਚੁੱਪ ਕਰਕੇ ਤੂੰ।
ਹਾਂ, ਤੇ ਮੈਨੂੰ ਖਾ ਲਾ
ਨਹੀਂ ਨਹੀਂ, ਫਿਰ ਮੈਂ ਨਹੀਂ, ਮੈਂ ਦੱਸਾਂ ਨਾ ਵੀ ਸਾਡਾ ਤੁਹਾਡੀ ਭੈਣ, ਸਾਡੀ ਭੈਣ ਅਮਰੂਦ ਲੈ ਕੇ ਆਈ ਤੇ ਮੈਂ ਦੱਸਣਾ ਨਹੀਂ ਹੈਗਾ?
ਅਰੇ ਸਟੋਰੀ ਲੈ ਹੈ ਸਿਰਫ।
ਦੱਸ ਹੋਰ ਬੋਲ। ਮੰਮੀ ਨੇ ਕੋਈ ਪ੍ਰਾਈਵੇਟ ਗੱਲ ਕਰਨੀ ਸੀ ਜਿਹੜੀ ਮੰਮੀ ਨੇ ਬੰਦ ਕਰ ਛੱਡੀ ਹੈ, ਤਾਂ ਹੀ ਤੇ ਡਿਪਰੈਸ਼ਨ ਹੁੰਦਾ, ਮੰਮੀ ਖੁੱਲ ਕੇ ਨਹੀਂ ਬੋਲਦੀ ਹੈਗੀ ਸਾਹਮਣੇ।
ਹੋਰ ਇਹਨੇ ਬਾਹਰ।
ਦੇ ਦੇ ਲੈ, ਉਹ ਤੁਸੀਂ ਜੇ ਟੈਨਸ਼ਨਾਂ ਆਪ ਲੈਂਦੇ ਹੋ ਤਾਂ ਇਦਾਂ ਲੱਗ।
ਮੇਰਾ ਸ਼ਕਲ ਹੀ ਨੀ ਚੰਗੀ ਹੁੰਦੀ ਤੇ ਆਖਿਆ ਵੀ ਨਾ ਬਣਾਇਆ।